ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ ਵੀ ਬੰਦੇ Croatia ਤੋਂ move ਕਿਉਂ ਕਰ ਰਹੇ ਆ, ਵੀ ਇਹਦੇ ਪਿੱਛੇ ਕਾਰਨ ਕਿਆ ਹੈ, ਕਾਹਤੇ ਬੰਦੇ Croatia ਤੋਂ move ਕਰੀ ਜਾ ਰਹੇ ਆ। ਹੁਣ ਤੇ ਕਈ ਗੱਲਾਂ ਇਹ ਵੀ ਸੁਣਨੇ 'ਚ ਆ ਰਹੀਆਂ ਵੀ ਜਿਹੜੇ ਬੰਦੇ ਨਵੇਂ ਜਾਂਦੇ ਆ, ਉੱਤਰਦੇ ਬਾਅਦ 'ਚ Croatia, ਪਹਿਲਾਂ ਲੰਘ ਜਾਂਦੇ ਉੱਥੇ ਦੇ। ਅਤੇ ਇਹਦੇ ਪਿੱਛੇ ਕਾਰਨ ਕਿਆ ਹੈਗਾ? ਇੱਕ ਕਾਰਨ ਨਹੀਂ, ਤਿੰਨ ਚਾਰ ਕਾਰਨ ਆ। ਨੰਬਰ 1, ਸਟੇਬਿਲਿਟੀ ਨਹੀਂ ਹੈਗੀ, ਮਤਲਬ ਉੱਥੇ ਕਿਆ ਹੈ ਕਿ ਤੁਸੀਂ ਪੱਕੇ ਨਹੀਂ ਹੋ ਸਕਦੇ, ਹੈ ਨਾ। ਹੁੰਦੇ ਆ ਮਤਲਬ 5 ਸਾਲ, 5 ਸਾਲ ਕੋਈ ਬੰਦਾ ਵੇਟ ਨਹੀਂ ਕਰਦਾ, ਤੁਹਾਨੂੰ ਪਤਾ ਹੀ। ਜਦ ਕਿ ਆਪਾਂ ਨੂੰ ਪਤਾ ਵੀ Spain 2 ਸਾਲ ਦੇ ਵਿੱਚ ਹੁਣ ਦੇਣ ਲੱਗ ਗਏ ਪੇਪਰ, ਅਤੇ ਪੁਰਤਗਾਲ ਦਾ ਤੁਹਾਨੂੰ ਪਤਾ ਹਜੇ ਬੰਦ ਚੱਲ ਰਿਹਾ ਪਿਛਲੇ 1 ਜੂਨ ਤੋਂ, ਅਤੇ ਉਹਦਾ ਵੀ ਕਿਆ ਇੱਕ ਸਾਲ ਦੇ ਵਿੱਚ ਵਿੱਚ ਪੱਕੇ ਹੋਣੇ। ਨੰਬਰ 2 ਫਿਰ ਪੋਲੈਂਡ ਆ, ਪੋਲੈਂਡ ਵੀ ਤੁਹਾਨੂੰ ਸਾਲ ਦੇ ਵਿੱਚ 3 ਸਾਲ ਦੀ TRC ਮਿਲ ਜਾਂਦੀ, ਉਹ ਵੀ ਪੱਕਿਆਂ ਵਾਂਗ ਹੈ। ਅਤੇ ਫਿਰ Croatia ਕਾਹਤੇ ਨਹੀਂ ਰਹਿੰਦੇ ਲੋਕ? ਕਿਉਂਕਿ ਉੱਥੇ ਇੱਕ ਤਾਂ ਪੱਕੇ ਨਹੀਂ ਹੁੰਦੇ। ਨੰਬਰ 2, ਅੱਜ ਕੱਲ੍ਹ ਦੇ ਜੋ ਹਾਲਾਤ ਆ, ਕੰਮ ਦੀ ਕੋਈ ਗਾਰੰਟੀ ਨਹੀਂ ਹੈਗੀ। ਕੰਮ ਦੀ ਗਾਰੰਟੀ ਕਾਹਤੇ ਨਹੀਂ ਹੈਗੀ? ਕਿ ਬੰਦੇ ਉੱਥੇ ਫਰੋਡ ਬਹੁਤ ਹੋ ਰਿਹਾ, ਬੰਦੇ ਓਪਨ ਵਰਕ ਪਰਮਿਟ ਦਾ ਵੀਜ਼ਾ ਲਈ ਜਾ ਰਹੇ ਆ, ਓਪਨ ਵਰਕ ਪਰਮਿਟ 'ਚ ਕੰਮ ਨਹੀਂ ਮਿਲਦਾ। ਜੇ ਕੰਮ ਮਿਲ ਜਾਵੇ, ਇੱਕ ਦੋ ਤਨਖਾਹ ਮਿਲਦੀਆਂ, ਤੀਹ ਦੀ ਕੋਈ ਆਸ ਨਹੀਂ ਵੀ ਹਾਂ ਵੀ ਉਹ ਤੀਹ ਤਨਖਾਹ ਮਿਲੂਗੀ ਕਿ ਨਹੀਂ ਮਿਲੂਗੀ। ਇਸ ਕਰਕੇ ਲੋਕ move ਕਰੀ ਜਾ ਰਹੇ। ਹੁਣ ਇਹਦੇ ਚੱਕਰ ਕੀ ਆ? ਹੁਣ ਇਹ ਤਾਂ ਤੁਹਾਨੂੰ ਦੱਸਤਾ, ਇਹਦੇ ਪਿੱਛੋਂ ਕਾਰਨ ਤੁਹਾਨੂੰ ਦੱਸਦੇ ਆ ਵੀ ਜੇ Croatia 'ਚ PR ਲੈਣੀ ਹੈ ਤਾਂ ਟਰਮ ਕੰਡੀਸ਼ਨ ਕਿਆ? ਮਤਲਬ ਤੁਹਾਨੂੰ 70-80% ਲੈਂਗੁਏਜ ਆਉਣੀ ਚਾਹੀਦੀ ਹੈ। ਉਹ ਤੋਂ ਬਾਅਦ ਜੇ ਲੈਂਗੁਏਜ ਸਿੱਖ ਵੀ ਲਿੱਤੀ, ਬੰਦੇ ਨੂੰ ਰਿਟਨ ਟੈਸਟ ਆਉਣਾ, ਅਤੇ ਬੰਦਾ ਬੋਲਣਾ ਤਾਂ ਚਲੋ ਸਿੱਖ ਲੈਂਦਾ, ਰਿਟਨ ਟੈਸਟ ਬਹੁਤ ਔਖਾ ਅਤੇ ਉਹ ਨਹੀਂ ਹੁੰਦਾ ਕਲੀਅਰ। ਅਤੇ 5 ਸਾਲ ਦਾ ਵੇਟਿੰਗ ਟਾਈਮ ਹੈ। ਅਤੇ ਤੁਹਾਨੂੰ ਜਿਹੜੀ ਤੁਹਾਡੀ TRC ਆ, ਹੁਣ ਮੰਨਿਆ 3 ਸਾਲ ਦੀ ਬਣਨ ਲੱਗ ਗਈ, ਅਤੇ ਉਹਦੇ 'ਚ ਫਾਇਦਾ ਤੁਸੀਂ ਕਿਆ ਲੈ ਸਕਦੇ ਹੋ? ਮਤਲਬ ਤੁਹਾਨੂੰ Croatia 'ਤੇ move ਕਰਨ ਦੀ ਕੋਈ ਲੋੜ ਨਹੀਂ ਹੈਗੀ, ਜਿੰਨਾ ਮੇਰਾ ਮੰਨਣਾ। ਜਾਂ ਤਾਂ ਫਿਰ ਤੁਸੀਂ ਆਇਆ ਨੰਬਰ ਇੱਕ ਗੱਲ, ਤੁਸੀਂ ਸਰਦੇ ਵਰਦੇ ਆ, ਤੁਹਾਡੇ ਪਿੱਛੇ ਕੋਈ ਟੈਨਸ਼ਨ ਨਹੀਂ ਹੈਗੀ, ਮਤਲਬ ਘਰਦਿਆਂ ਨੂੰ ਮਤਲਬ ਪਿੱਛੇ ਇਹ ਨਹੀਂ ਹੈਗਾ ਤੁਹਾਡੇ ਨਾਲ ਵੀ ਤੁਸੀਂ ਪੈਸੇ ਭੇਜੋਗੇ ਤਦੇ ਕੁਛ ਕੁਛ ਹੋਣਾ, ਉਹਦਾ ਘਰ ਦਾ ਖਰਚਾ ਚੱਲਣਾ। ਜੇ ਤੁਸੀਂ ਨਹੀਂ ਵੀ ਭੇਜੋਗੇ ਤਾਂ ਵੀ ਘਰ ਦਾ ਖਰਚਾ ਚੱਲਦਾ, ਫਿਰ ਤਾਂ ਤੁਸੀਂ ਅੱਗੇ ਲੰਘ ਜਾਓ, Spain ਲੰਘ ਜਾਓ, ਪੁਰਤਗਾਲ ਲੰਘ ਜਾਓ, ਪੋਲੈਂਡ ਲੰਘ ਜਾਓ। ਪੁਰਤਗਾਲ ਦਾ ਸੋਰੀ ਬੰਦ ਆ, ਪੋਲੈਂਡ ਲੰਘ ਜਾਓ ਜਾਂ ਫਿਰ ਹੋਰ ਕੰਟਰੀਆਂ ਜਿਵੇਂ ਬੈਲਜੀਅਮ ਵਗੈਰਾ ਖੁੱਲ੍ਹੀਆਂ ਹੋਈਆਂ, ਕਿਤੇ ਵੀ ਲੰਘ ਜਾਓ, ਚਲੋ ਪੂਰੇ ਯੂਰਪ 'ਚ। ਪਰ ਜੇ ਤੁਹਾਡੇ ਪਿੱਛੇ ਮੰਨਿਆ ਤਾਂ ਤੁਸੀਂ ਉਹ ਕਮਾ ਕੇ ਦੇਣੇ ਆ ਪੈਸੇ, ਤਾਂ ਫਿਰ ਨਾ ਜਾਓ। ਤਾਂ ਤੁਸੀਂ ਕਿਆ ਕਰਨਾ, Croatia ਹੀ ਰਹੋ। ਹੁਣ ਮੈਨੂੰ ਲੱਗਦਾ ਆਹ ਸਾਲ ਦੇ ਵਿੱਚ ਇੰਨੇ ਵੀ ਨਵੇਂ ਪਰਮਿਟ ਬਣੂਗੇ ਜਾਂ ਨਵੀਆਂ TRC ਬਣੂਗੀਆਂ, ਅਤੇ ਉਹ ਸ਼ਾਇਦ 3 ਸਾਲ ਦੀਆਂ ਬਣੂਗੀਆਂ। ਤੁਸੀਂ Spain ਜਾਓ, Spain ਜਾ ਕੇ ਤੁਸੀਂ ਕਿਆ ਕਰਾਓ, ਪਰਦੋਨੋਮੈਂਟ ਕਰਾਓ। ਅਤੇ ਉਹ ਮਤਲਬ ਅੱਜ ਕੱਲ੍ਹ ਦੇ ਪਹਿਲਾਂ ਤਾਂ ਸਸਤੀ ਵੀ ਹੁੰਦੀ, ਪਰ ਹੁਣ ਤੁਹਾਨੂੰ ਪਤਾ ਪੰਜਾਬੀ ਉਹ ਪੰਜਾਬੀ ਲੁੱਟਣ ਲੱਗੇ ਪਏ ਆ। 450, ਕੋਈ ਬੰਦੇ 550-500 ਰੁਪਇਆ ਲਈ ਜਾਂਦਾ, ਨਹੀਂ ਤਾਂ 350 ਦੀ ਜਾਂ ਉਹ ਤੋਂ ਵੀ ਸਸਤੀ ਹੁੰਦੀ ਸੀ, 200-200 ਦੀ ਵੀ ਹੁੰਦੀ ਸੀ, ਮੈਂ ਸੁਣਿਆ ਜਿਹੜੇ ਪਹਿਲਾਂ ਮੁੰਡੇ ਗਏ ਆ। ਪਰ ਹੁਣ ਤਾਂ ਬਹੁਤ ਰੇਟ ਹੋ ਗਿਆ, ਕਿਉਂਕਿ ਪੁਰਤਗਾਲ ਬੰਦ ਹੋ ਗਿਆ, ਸਾਰੇ ਪੰਜਾਬੀ ਉੱਧਰ ਜਿਹੜੇ ਧੱਕਾ ਪੈ ਗਿਆ।
ਅਤੇ Spain 'ਚ ਪ੍ਰਦੋਨੋਮੈਂਟ ਕਰਾ ਕੇ ਆਪਣਾ Coratia ਵਾਪਸ ਆ ਜਾਓ, ਉੱਥੇ ਕੰਮ ਕਰੀ ਜਾਓ। ਸਾਲ ਮਗਰੋਂ ਰੀਨਿਊ ਹੁੰਦੀ ਆ, ਫਿਰ Spain ਜਾਓ, ਉਹਨੂੰ ਰੀਨਿਊ ਕਰਕੇ ਆਓ, ਫਿਰ ਵਾਪਸ Coratia ਚਲੇ ਜਾਓ। Coratia ਕੰਮ ਕਰੋ ਜਿੰਨਾ 2 ਸਾਲ ਡਟ ਕੇ, ਜਿਹਦੇ ਨਾਲ ਕਿਆ ਹੋਊਗਾ, ਤੁਹਾਡਾ ਜਿਹੜਾ ਕਰਜ਼ਾ ਕੁਰਜ਼ਾ ਲੱਥਾ ਹੋਊਗਾ, ਲੋਨ ਵਗੈਰਾ ਉਹ ਕਲੀਅਰ ਹੋ ਜਾਊਗਾ, ਤੁਹਾਡੇ ਘਰ ਪਿੱਛੇ ਟੈਨਸ਼ਨ ਨਹੀਂ ਹੋਊਗੀ, ਤੁਸੀਂ ਪੈਸੇ ਭੇਜੀ ਜਾਓਗੇ। 2 ਸਾਲ ਮਗਰੋਂ ਜਦ ਤੁਹਾਡੀ ਪ੍ਰਦੋਨੋਮੈਂਟ ਉਹਦਾ ਕਰਿਆਂਤੋ ਹੁੰਦੀ ਹੈ, ਮੈਂ ਵੀ ਕਰਿਆਂਤੋ ਕਰਾਉਣੀ ਹੈ, ਮਤਲਬ ਜਿਹੜਾ ਫਾਈਨਲ ਪੇਪਰ ਬਣਨਾ ਉਦੋਂ ਹੀ ਤੁਹਾਨੂੰ ਘੱਟੋ ਘੱਟ ਜ਼ਿਆਦਾ ਨਹੀਂ 9 ਤੋਂ 10 ਲੱਖ ਰੁਪਏ ਦੀ ਲੋੜ ਵੀ ਪੈਂਦੀ ਹੈ, ਜਿਹੜੇ ਆਪਾਂ ਨੇ ਭਰਨੇ ਆ ਪੱਕੇ ਕਾਰਡ ਵਾਸਤੇ। ਅਤੇ ਜਿਹੜਾ 2 ਸਾਲ ਤੁਸੀਂ Coratia 'ਤੇ ਕੰਮ ਕਰੋਗੇ ਤਾਂ ਤੁਹਾਡੇ ਉੱਥੇ ਪੈਸੇ ਵੀ ਜੁੜ ਜਾਣਗੇ, ਜਿਹੜਾ ਤੁਸੀਂ ਈਜ਼ੀਲੀ ਉੱਥੇ ਆਪਣੇ PR ਦੇ ਟਾਈਮ ਦੇ ਦੋਗੇ। ਹੁਣ ਨੰਬਰ 2 ਕੀ ਆ, ਤੁਸੀਂ Coratia 'ਤੇ ਭੱਜ ਕੇ ਜਦ ਉੱਥੇ ਜਾਂਦੇ ਆ ਅਤੇ ਉੱਥੇ ਜਾ ਕੇ ਐਂ ਤਾਂ ਹੈ ਨਹੀਂ ਵੀ ਦਰੱਖਤ ਲੱਗੇ ਹੋਏ ਪੈਸੇ ਤੁਸੀਂ ਤੋੜ ਲੈਣੇ, ਉੱਥੇ ਆ ਕੇ ਤਾਂ ਕੰਮ ਕਰ। ਅੱਜ ਦੇ ਹਾਲਾਤ ਇੰਨੇ ਮਾੜੇ ਆ ਕਿ ਜਿਹੜੇ ਬੰਦੇ ਕੰਮ ਦੇ ਰਹੇ ਆ 500 600 'ਤੇ ਮੈਂ ਕਹਿੰਦਾ ਕੋਈ ਉਹ ਜਿਹੜਾ ਵੱਧ ਕੇ ਦੇ ਦੇਵੇ ਕੰਮ, ਜਾਂ ਜਿਹੜੇ ਪੁਰਾਣੇ ਬੰਦਿਆਂ ਨਾਲ ਸੈਟਿੰਗਾਂ ਜਿਹਦੀ ਰਿਸ਼ਤੇਦਾਰੀਆਂ, ਉਹਦਾ ਕੰਮ ਛੇਤੀ ਸੈੱਟ ਆ ਜਾਂਦਾ, ਉਹਨਾਂ ਨੂੰ ਛੇਤੀ ਕੰਮ ਮਿਲ ਜਾਂਦਾ ਵਧੀਆ। ਚਲੋ ਉਹਨਾਂ ਨੂੰ ਇਹੋ ਜਿਹੀ ਗੱਲ ਨਹੀਂ, ਵਧੀਆ ਮਿਲ 700-700 800-800 ਯੂਰੋ ਵੀ ਮਿਲ ਜਾਂਦਾ, ਪਰ ਜ਼ਿਆਦਾਤਰ 500-600 ਯੂਰੋ ਮਿਲਦਾ। ਅਤੇ ਉਹ ਤੋਂ ਬਾਅਦ ਫਿਰ ਉਹੀ ਹਾਲ ਰਹਿੰਦੇ ਤੁਹਾਡੇ Coratia ਵਾਲੇ। ਅਤੇ ਇਸ ਗੱਲ ਕਰਕੇ ਮੈਂ ਕਹਿੰਦਾ ਬਾਈ, Coratia ਛੱਡਣ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਉੱਥੇ ਸਰਵਾਈਵ ਕਰ ਲੂੰਗੇ ਕਿ ਨਹੀਂ। ਲਾਸਟ ਮੰਥ ਮੇਰਾ ਯਾਰ ਦੋਸਤ ਗਿਆ, ਯਾਰ ਦੋਸਤ ਵੀ ਕਿਉਂ ਜਾਣਦਾ ਮੈਨੂੰ, ਅੱਗੇ ਤੋਂ ਅੱਗੇ ਜਾਣਦਾ। Coratia ਗਿਆ, Coratia ਕੰਮ ਕਰਿਆ ਇੱਕ ਮਹੀਨਾ, ਵਧੀਆ ਤਨਖਾਹ ਆ ਗਈ, ਘਰ ਵੀ ਪਾਏ। ਮੇਰੇ ਤੋਂ ਪੁੱਛਿਆ ਐਪ ਦਾ ਨਾਮ ਦੱਸ ਵੀਰੇ, ਇੰਡੀਆ ਵਾ ਪੈਸੇ ਪਾਉਣੇ ਆ। ਚੱਲ ਉਹਨੂੰ ਦੱਸਿਆ, ਉੱਥੇ ਜ਼ਿਆਦਾ ਵਾਈਸ ਐਪ ਯੂਜ਼ ਕਰਦੇ ਆ Coratia ਦੇ ਵਿੱਚ ਜਿਹੜੇ ਇੰਡੀਆ ਪੈਸੇ ਪਾਉਂਦੇ ਜ਼ਿਆਦਾਤਰ ਆਹੀ ਆ, ਨਹੀਂ ਤਾਂ ਰਿਮਿਟਲੀ ਵੀ ਹੈ ਇੱਕ ਐਪ ਹੋਰ ਆ ਦੋ ਤਿੰਨ, ਉਹ ਵੀ ਯੂਜ਼ ਕਰਦੇ, ਪਰ ਜ਼ਿਆਦਾ ਵਾਈਸ ਐਪ ਯੂਜ਼ ਕਰਦੇ ਆ। ਉਹਨੂੰ ਦੱਸਿਆ ਵੀਰੇ ਇਹਦੇ ਨਾਲ ਪੈਸੇ ਪਾ ਦੇ, ਪਾਇਆ। ਅਗਲੇ ਮਹੀਨੇ ਮੈਨੂੰ ਫੋਨ ਆਇਆ, ਕਹਿੰਦਾ ਭਰਾ ਜੀ ਕੋਈ ਹੈ Spain 'ਚ ਬੰਦਾ? ਮੈਂ ਕਿਹਾ ਨਹੀਂ ਵੀਰੇ ਹੈ ਨਹੀਂ, ਮੇਰਾ ਤਾਂ ਵੀ ਯਾਰ ਦੋਸਤ ਹੈਗੇ ਆ ਸੋਰੀ ਇੱਕ ਦੋ, ਬਟ ਵੀ ਇੰਨੇ ਵੀ ਉਹ ਹੈ ਨਹੀਂ ਵੀ ਤੈਨੂੰ ਕੰਮ ਰੱਖ ਲੈਣਗੇ। ਕਹਿੰਦਾ ਕੰਮ ਨਹੀਂ ਮਿਲ ਰਿਹਾ। ਮੈਂ ਵੀ ਗੁਰਦੁਆਰੇ ਰਹਿ ਲਾ, ਗੁਰਦੁਆਰਾ ਸਾਹਿਬ ਬਹੁਤ ਸਹੂਲਤ ਆ, ਰੋਟੀ ਪਾਣੀ ਮਿਲਦਾ ਵੀ, ਰਹਿਣ ਨੂੰ ਕੋਈ ਟੈਨਸ਼ਨ ਨਹੀਂ। ਪਤਾ ਮੈਨੂੰ ਕਿਆ ਕਹਿੰਦਾ? ਕਹਿੰਦਾ ਬਾਈ ਹੁਣ ਤਾਂ ਗੁਰਦੁਆਰੇ ਵਾਲੇ ਵੀ ਧੱਕੇ ਮਾਰਦੇ ਆ, ਕਿਉਂਕਿ ਬੰਦਾ ਹੀ ਇੰਨਾ ਹੋ ਗਿਆ, ਕਮਰੇ ਨਹੀਂ ਮਿਲਦੇ ਉੱਥੇ, ਗੁਰਦੁਆਰੇ 'ਚ ਰਸ਼ ਜ਼ਿਆਦਾ ਹੋਣ ਕਰਕੇ ਉੱਥੇ ਵੀ ਨਹੀਂ ਹੁਣ ਜਗ੍ਹਾ ਮਿਲਦੀ। ਪਹਿਲਾਂ ਪਿਛਲੇ ਸਾਲ ਮੇਰਾ ਯਾਰ ਦੋਸਤ ਗਿਆ ਦੋ, ਗੁਰਦੁਆਰੇ ਰਹਿ ਕੇ ਕੰਮ ਚਲਾਇਆ ਉਹਨਾਂ 2-3 ਮਹੀਨੇ, ਆਰਾਮ ਨਾਲ ਰੋਟੀ ਖਾਧੀ ਹੈ, ਟੈਨਸ਼ਨ ਫਰੀ। ਗੁਰਦੁਆਰਾ ਸਾਹਿਬ ਉਹ ਟਾਈਮ ਭੀੜ ਘੱਟ ਹੁੰਦੀ ਸੀ, ਬਟ ਹੁਣ ਇੰਨਾ ਰਸ਼ ਹੈ ਗੁਰਦੁਆਰੇ 'ਚ ਵੀ ਨੀ ਰੋਟੀ ਮਿਲਦੀ। ਮਤਲਬ ਤੁਸੀਂ ਲਾ ਲਓ ਹਿਸਾਬ, ਜੇ ਤੁਸੀਂ Coratia ਛੱਡਣਾ ਵੀ ਹੈ ਕੱਚੇ ਪੈਰੀ ਨਾ ਛੱਡੋ, ਤੁਸੀਂ ਪਹਿਲਾਂ ਕਿਤੇ ਪੇਪਰ ਭਰੋ, ਫਾਰਮ ਭਰੋ, ਉਹ ਜਦ ਤੁਹਾਨੂੰ ਲੱਗਦਾ ਤੁਸੀਂ ਪੱਕੇ ਹੋਣੇ ਵਾਲੇ ਆ ਵੀ ਥੋੜ੍ਹੇ ਟਾਈਮ ਤੱਕ ਤੁਹਾਡੇ ਪੇਪਰ ਨਿਕਲਣੇ ਵਾਲੇ ਆ, ਫਿਰ Coratia ਛੱਡੋ, ਨਹੀਂ ਉਨਾ ਚਿਰ Coratia ਨਾ ਛੱਡੋ। ਮੈਂ ਤਾਂ ਇਹੀ ਤੁਹਾਨੂੰ ਸੁਜੈਸ਼ਨ ਕਰੂੰਗਾ। ਜੇ ਤੁਸੀਂ Coratia ਛੱਡਣਾ ਹੀ ਹੈ ਭਾਈ ਤਾਂ ਮੋਸਟ welcome. ਤੁਹਾਡੇ ਪਿੱਛੇ ਤੁਹਾਡੇ ਘਰਦਿਆਂ ਨੂੰ ਜਾਂ ਫਿਰ ਜੋ ਵੀ ਤੁਹਾਡੇ ਫੈਮਿਲੀ ਵਾਲਿਆਂ ਨੂੰ ਤੁਹਾਡੇ ਪੈਸਿਆਂ ਦੀ ਤਾਂਘ ਨਹੀਂ ਹੋਣੀ ਚਾਹੀਦੀ ਵੀ ਹਾਂ, ਸਾਡੇ ਪੁੱਤ ਨੇ ਸਾਨੂੰ ਪੈਸੇ ਭੇਜਣੇ ਆ। ਤੁਸੀਂ Spain ਜਾਓ, ਉੱਥੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਹਾਲਾਤ, ਨਹੀਂ ਪਤਾ ਤਾਂ ਤੁਸੀਂ ਜਾ ਕੇ ਉੱਥੇ ਦੇਖ ਲੈਣੇ। ਅਤੇ ਇਹ ਸੀ ਅੱਜ ਦੀ ਵੀਡੀਓ ਕਿ ਭਾਈ ਜੇ ਤੁਸੀਂ Coratia ਛੱਡਣ ਲੱਗੇ ਆ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੇ ਘਰ ਦੇ ਹਾਲਾਤ ਕੀ ਆ, ਤੁਹਾਨੂੰ ਕਿੰਨਾ ਕੁ ਪੈਸਾ ਇਸ ਟਾਈਮ ਜ਼ਰੂਰੀ ਆ, ਤੁਸੀਂ ਕਿਹੜੇ ਕਿਹੜੇ ਲੋਨ ਲੈ ਕੇ ਆਏ, ਫਿਰ ਭਲਾ ਉਹ ਉਤਾਰਨੇ ਕਿ ਤੁਸੀਂ ਅੱਗੇ ਜਾਣਾ। ਹੁਣ ਇਹ ਤਾਂ ਤੁਹਾਡੇ ਓਪੀਨੀਅਨ, ਬਟ ਮੇਰਾ ਪਰਸਨਲ ਓਪੀਨੀਅਨ ਇਹੀ ਹੈ ਕਿ ਤੁਸੀਂ ਪਹਿਲਾਂ Coratia ਜਾਓ, ਉੱਥੇ ਰਹੋ, ਸਾਲ ਦੋ ਸਾਲ ਕੰਮ ਕਰੋ, ਉਹਦੇ ਨਾਲ ਨਾਲ ਪੇਪਰ ਭਰਾਓ, ਕਿੱਥੇ ਦੇ ਵੀ ਨਿਕਲਦੇ ਆ। ਜੇ ਤੁਸੀਂ ਜਾਣਾ ਅਤੇ ਆਪਣੇ ਲੋਨ ਲੂਨ ਕਲੀਅਰ ਕਰਾਓ, ਟੈਨਸ਼ਨ ਫਰੀ ਹੋ ਕੇ ਜਾਓ ਅੱਗੇ, ਤਾਂ ਜੋ ਤੁਹਾਨੂੰ ਇਨ ਫਿਊਚਰ ਕੋਈ ਪ੍ਰੋਬਲਮ ਨਾ ਹੋਵੇ। ਅਤੇ ਇਹੀ ਸੀ ਮੇਰਾ ਓਪੀਨੀਅਨ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you so much.